ਇੱਕ ਸੌ ਪੰਜਾਹ ਪਲੱਸ ਜਿਹੜੇ ਤੁਹਾਡੇ ਪਾਸਪੋਰਟਸ ਆਏ ਹੋਏ ਆ, ਅੱਜ ਸਟੂਡੈਂਟਸ ਨੂੰ ਤੁਸੀਂ ਪ੍ਰੋਵਾਈਡ ਕਰੋਗੇ, ਕਿੰਨਾ ਕੁ ਜ਼ਿਆਦਾ ਤੁਹਾਨੂੰ ਐਕਸਾਈਟਮੈਂਟ ਹੋ ਰਹੀ ਹੈ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਮੈਮ, ਬਹੁਤ ਐਕਸਾਈਟਮੈਂਟ। ਰੀਜ਼ਨ ਕੀ ਹੈ, Vision Group ਦੀ ਟੀਮ ਦੇ ਐਫਰਟਸ ਹੈ। ਵੀ ਸਟੂਡੈਂਟ ਬਾਹਰ ਜਾਣਾ ਚਾਹੁੰਦੇ ਹੈ, ਉਹਨਾਂ ਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਅਗਰ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਤੁਹਾਨੂੰ ਐਟਲੀਸਟ ਬੇਸਿਕ ਨੌਲੇਜ ਹੋਣੀ ਚਾਹੀਦੀ ਹੈ।
ਕਿੰਨੇ ਸਾਲ ਪੁਰਾਣਾ ਸੁਪਨਾ ਸੀਗਾ ਜੋ ਫਾਈਨਲੀ ਹੁਣ Vision Group ਨੇ ਸਿਰਫ ਪੱਚੀ ਦਿਨਾਂ ਦੇ ਵਿੱਚ ਪੂਰਾ ਕਰ ਦਿੱਤਾ?
ਮੈਮ, ਹੋ ਗਏ ਸੀਗੇ ਦੋ ਸਾਲ। ਅੱਜ ਯਕੀਨ ਜਿਹਾ ਨਹੀਂ ਹਲੇ ਵੀ ਹੋ ਰਿਹਾ ਵੀ ਲੱਗ ਗਿਆ, ਬਟ ਫਿਰ ਵੀ ਮੇਰੇ ਹੱਥ 'ਚ ਮੇਰਾ ਪਾਸਪੋਰਟ ਹੈ।
ਬਿਲਕੁਲ।
ਤਾਂ ਐਟਲੀਸਟ ਜਿਹੜਾ ਬੱਚਾ ਐਲੀਜੀਬਲ ਹੈ, Visa ਅਪਲਾਈ ਕਰਦਾ ਹੈ, ਐਟਲੀਸਟ ਦੋ, ਚਾਰ, ਪੰਜ ਕੰਸਲਟੈਂਟ ਦਫ਼ਤਰ ਜਾ ਕੇ ਕਾਉਂਸਲਿੰਗ ਲੈਣ ਤੋਂ ਬਾਅਦ ਡਿਸੀਜਨ ਲਵੇ ਕਿ ਮੈਂ Visa ਅਪਲਾਈ ਕਰਨਾ ਹੈ ਕਿ ਨਹੀਂ ਕਰਨਾ।
ਤੁਸੀਂ ਤੇਰਾਂ ਦਿਨਾਂ ਦੇ ਵਿੱਚ Visa ਲਗਵਾ ਰਹੇ ਹੋ, ਤੇਈ ਦਿਨਾਂ ਦੇ ਵਿੱਚ ਲਗਵਾ ਰਹੇ ਹੋ, ਈਵਨ ਕਿਸੇ ਦਾ ਤਾਂ ਤਿੰਨ ਦਿਨਾਂ ਦੇ ਵਿੱਚ ਲਗਵਾ ਦਿੰਦੇ ਹੋ, ਕਿੱਦਾਂ ਉਹ ਪੋਸੀਬਲ?
ਤਾਂ ਅਸੀਂ ਕਾਰਨ ਲੱਭਦੇ ਹਾਂ, ਕਾਰਨ ਲੱਭ ਕੇ ਉਸ ਹਿਸਾਬ ਨਾਲ ਉਹਦੀ ਕਵਰਿੰਗ ਲੈਟਰ ਬਣਾਉਂਦੇ ਹਾਂ ਔਰ ਕਿਤੇ ਨਾ ਕਿਤੇ ਫਾਈਲ ਦੇ ਵਿੱਚ ਆਪ ਉਸ ਕੇਸ ਦੇ ਵਿੱਚ ਇਨਵੋਲਵ ਹੋ ਜਾਣਾ, ਤਾਂ ਕਿ ਬੱਚੇ ਨੂੰ ਇਹ ਸਮਝਾ ਸਕੀਏ ਕਿ ਇਹ ਡਾਕੂਮੈਂਟੇਸ਼ਨ ਤੈਨੂੰ ਜ਼ਰੂਰੀ ਹੈ, ਅਗਰ ਤੂੰ ਇਹ ਡਾਕੂਮੈਂਟੇਸ਼ਨ ਲਗਾਏਂਗਾ ਤੇਰਾ Visa ਆਏਗਾ, ਅਗਰ ਨਹੀਂ ਲਗਾਏਂਗਾ ਤਾਂ Visa ਨਹੀਂ ਆਏਗਾ।
ਕੀ ਕਹਿਣਾ ਚਾਹੋਗੇ Vision Group ਬਾਰੇ?
ਬਹੁਤ ਵਧੀਆ ਨੇ ਮੈਮ, ਇੱਥੋਂ ਹੀ ਫਾਈਲ ਲਵਾਉਣੀ ਚਾਹੀਦੀ ਹੈ ਜੀ।
ਉਹਨਾਂ ਬੱਚਿਆਂ ਸੁਪਨਾ ਪੂਰਾ ਕੀਤਾ ਜਿਹੜਾ ਸਾਡੇ ਲਈ, ਜਿਹੜੇ ਬੱਚਿਆਂ ਸੁਪਨਾ ਸੀਗਾ ਔਰ ਅਸੀਂ ਉਹਨੂੰ ਸੁਪਨੇ ਨੂੰ ਹਕੀਕਤ ਵਿੱਚ ਬਦਲਿਆ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਜੇਕਰ Vision Group ਦੀ ਗੱਲ ਕੀਤੀ ਜਾਵੇ ਤਾਂ ਹਰ ਦਿਨ ਕੁਝ ਇਦਾਂ ਦਾ ਕਰ ਦਿੰਦਾ ਕਿ ਹਮੇਸ਼ਾ ਹੀ ਜਿਹੜਾ ਹੈ ਚਰਚੇ ਦਾ ਵਿਸ਼ੇ ਬਣ ਜਾਂਦਾ। ਤੇ ਅੱਜ ਪਾਰਕ ਪਲਾਜ਼ਾ ਦੇ ਵਿੱਚ ਸਪੈਸ਼ਲ ਜਿਹੜਾ ਸੈਲੀਬ੍ਰੇਸ਼ਨ ਹੋ ਰਿਹਾ। ਜੀ ਹਾਂ, ਇੱਕ ਸੌ ਪੰਜਾਹ ਤੋਂ ਪਲੱਸ ਜਿਹੜਾ ਹੈ ਕੈਨੇਡਾ ਦੇ ਜਿਹੜੇ ਆ ਪਾਸਪੋਰਟ ਦਿੱਤੇ ਜਾਣਗੇ ਸਟੂਡੈਂਟਸ ਨੂੰ। ਤਾਂ ਅੱਜ ਸਾਡੇ ਨਾਲ ਮਿਸਟਰ ਹਨੀਸ਼ ਉੱਪਲ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ।
Thank you so much ma'am. ਔਰ ਸਭ ਤੋਂ ਜ਼ਿਆਦਾ ਜਿਹੜਾ ਸਟੂਡੈਂਟਸ ਹੈ ਉਹਨਾਂ ਦੇ ਔਰ ਜਿਨ੍ਹਾਂ ਨੇ ਸਾਡੇ ਤੇ ਟਰਸਟ ਕੀਤਾ, ਪਿਛਲੇ ਸਤਾਰਾਂ ਸਾਲ ਤੋਂ ਸਾਡੇ ਨਾਲ ਜੁੜੇ ਰਹੇ, ਪਲੱਸ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਸਾਨੂੰ ਸਪੋਰਟ ਕਰ ਰਹੇ ਹੋ ਔਰ ਅਸੀਂ ਇਸ ਮੁਕਾਮ ਤੇ ਹਾਂ।
ਜੀ, ਬਿਲਕੁਲ। ਸਰ, ਕੈਨੇਡਾ ਦੀ ਗੱਲ ਕੀਤੀ ਜਾਵੇ, ਕੈਨੇਡਾ ਦਾ ਜਾਣਾ ਅੱਜ ਕੱਲ੍ਹ ਬਹੁਤ ਜ਼ਿਆਦਾ ਟਫ ਹੋ ਗਿਆ ਹੈ, ਰੂਲਸ ਨਵੇਂ ਨਵੇਂ ਆ ਗਏ ਹੈ, ਤੇ ਕੀ ਤੁਹਾਨੂੰ ਲੱਗਦਾ ਹੈ ਕਿ ਕੈਨੇਡਾ ਦੇ ਤੁਸੀਂ ਇੱਕ ਸੌ ਪੰਜਾਹ ਜਿਹੜੇ ਹੈ ਪਾਸਪੋਰਟ ਦੇ ਰਹੇ ਹੋ, ਕਿੰਨੇ ਕੁ ਡਿਫਿਕਲਟੀਜ਼ ਹੈ?
ਮੈਮ ਦੇਖੋ, ਕੈਨੇਡਾ ਜਾਣਾ ਬਿਲਕੁਲ ਔਖਾ ਹੈ, ਉਹਨਾਂ ਲਈ ਔਖਾ ਜਿਹੜਾ ਐਲੀਜੀਬਲ ਨਹੀਂ। ਦੇਖੋ, ਜਿਹੜਾ ਐਲੀਜੀਬਲ ਮੈਂ ਵੀ ਨਹੀਂ ਭੇਜ ਪਾਊਂਗਾ, ਬਟ ਸਮਝਣਾ ਬਹੁਤ ਜ਼ਰੂਰੀ ਹੈ, ਪੰਜਾਬ ਦੇ ਵਿੱਚ ਖਾਸ ਕਰ ਜਿਹੜੇ ਵੀ ਸਟੂਡੈਂਟ ਬਾਹਰ ਜਾਣਾ ਚਾਹੁੰਦੇ ਹੈ, ਉਹਨਾਂ ਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਅਗਰ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਤੁਹਾਨੂੰ ਐਟਲੀਸਟ ਬੇਸਿਕ ਨੌਲੇਜ ਹੋਣੀ ਚਾਹੀਦੀ ਹੈ।
ਜੀ। ਹੂੰ ਬਿਲਕੁਲ।
ਅਗਰ ਤੁਹਾਡਾ Visa ਲੱਗ ਵੀ ਗਿਆ ਤਾਂ ਨੌਲੇਜ ਤੁਹਾਨੂੰ ਉੱਥੇ ਬਹੁਤ ਦਿੱਕਤਾਂ ਆਉਣਗੀਆਂ।
ਜੀ।
ਤਾਂ ਅੱਜ ਦੀ ਡੇਟ ਜਿਹੜਾ ਬੱਚਾ ਐਲੀਜੀਬਲ ਹੈ ਉਹਦੇ ਲਈ Visa ਲੈਣਾ ਸੌਖਾ ਹੈ, ਪਰ ਜਿਹੜਾ ਬੱਚਾ ਐਲੀਜੀਬਲ ਨਹੀਂ ਉਹਦੇ Visa ਲੈਣਾ ਬਹੁਤ ਔਖਾ ਹੈ।
ਹੂੰ ਹੂੰ ਜੀ।
ਪਰ ਜਿਹੜਾ ਬੱਚਾ ਐਲੀਜੀਬਲ ਹੈ ਨਾ, ਉਹਨੂੰ ਵੀ ਬਹੁਤ ਸਾਰੀ ਚੀਜ਼ਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਬਿਲਕੁਲ।
ਜਦੋਂ ਅਸੀਂ ਕੈਨੇਡਾ ਵਿੱਚ ਜਾ ਕੇ ਬੈਠਦੇ ਹਾਂ, ਦੇਖਦੇ ਹਾਂ, ਲੋਕਾਂ ਨੂੰ ਮਿਲਦੇ ਹਾਂ, ਤਾਂ ਸਮਝ ਆਉਂਦਾ ਕਿ ਜਿਹੜਾ ਬੱਚਾ ਇੰਡੀਆ ਤੋਂ ਆਇਆ ਸੀ, ਜੋ ਸੁਪਨੇ ਲੈ ਕੇ ਆਇਆ ਸੀ, ਉਹ ਸੁਪਨੇ ਇੱਥੇ ਪੂਰੇ ਨਹੀਂ ਹੋ ਪਾਏ। ਕਾਰਨ ਕਿਉਂਕਿ ਉਹਨੂੰ ਮਿਸਗਾਈਡ ਕੀਤਾ ਗਿਆ।
ਅਗਰ ਅੱਜ ਦੀ ਡੇਟ ਕੋਈ ਵੀ ਕੰਸਲਟੈਂਟ ਬੱਚੇ ਦਾ Visa ਲਗਵਾ ਰਿਹਾ ਹੈ, ਬੱਚਾ ਕਿਸੇ ਕੰਸਲਟੈਂਟ ਕੋਲ ਜਾ ਰਿਹਾ, ਐਟਲੀਸਟ ਇੰਨੀ ਕੁ ਨੌਲੇਜ ਰੱਖੇ ਕਿ ਉੱਥੇ ਜਾ ਕੇ ਉਹਨੂੰ ਇਹ ਸਮਝ ਆ ਸਕੇ ਕਿ ਮੈਂ ਕੰਸਲਟੈਂਟ ਨੂੰ ਸਵਾਲ ਕੀ ਕਰਨਾ ਹੈ, ਕਿਉਂਕਿ ਬੱਚਾ ਜਦ ਤੱਕ ਕੰਸਲਟੈਂਟ ਨੂੰ ਸਵਾਲ ਨਹੀਂ ਕਰੇਗਾ ਨਾ, ਤਾਂ ਉਹਨੂੰ ਇਹ ਨਹੀਂ ਸਮਝ ਆਏਗਾ ਮੇਰੇ ਨਾਲ ਸਹੀ ਕੀ ਹੋ ਰਿਹਾ, ਗਲਤ ਕੀ ਹੋ ਰਿਹਾ।
ਜੀ।
ਤਾਂ ਐਟਲੀਸਟ ਜਿਹੜਾ ਬੱਚਾ ਐਲੀਜੀਬਲ ਹੈ, Visa ਅਪਲਾਈ ਕਰਦਾ ਹੈ, ਐਟਲੀਸਟ ਦੋ, ਚਾਰ, ਪੰਜ ਕੰਸਲਟੈਂਟ ਦਫ਼ਤਰ ਜਾ ਕੇ ਕਾਉਂਸਲਿੰਗ ਲੈਣ ਤੋਂ ਬਾਅਦ ਡਿਸੀਜਨ ਲਵੇ ਕਿ ਮੈਂ Visa ਅਪਲਾਈ ਕਰਨਾ ਹੈ ਕਿ ਨਹੀਂ ਕਰਨਾ, ਔਰ ਇੱਕ ਜੈਨੂਇਨਟੀ ਦੇ ਤਰੀਕੇ ਨਾਲ ਇਹ ਸਮਝੇ ਕਿ ਬਾਹਰ ਜਾ ਕੇ ਅਗਰ ਸੈਟਲ ਹੋਣਾ ਤਾਂ ਉਹ ਸੌਖਾ ਕੁਛ ਨਹੀਂ ਹੈ।
ਬਿਲਕੁਲ।
Visa ਲੈਣਾ ਸੌਖਾ ਹੈ, ਬਾਹਰ ਜਾ ਕੇ ਸੈਟਲ ਹੋਣਾ ਔਖਾ ਹੈ।
ਜੀ ਸਰ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਇਹ ਜਿਹੜਾ ਖਾਸ ਧਿਆਨ ਰੱਖਣਾ ਚਾਹੀਦਾ, ਜੋ ਕਿ ਸਾਡੇ ਕੈਨੇਡਾ ਜਾਣ ਤੋਂ ਪਹਿਲਾਂ ਹੀ ਵੀ ਕੁਝ ਜਿਹੜਾ ਆਪਾਂ ਪ੍ਰੋਬਲਮ ਜਿਹੜੀ ਹੈ ਕ੍ਰੀਏਟ ਕਰ ਸਕਦੇ ਹਾਂ?
ਦੇਖੋ, ਸਭ ਤੋਂ ਵੱਡੀ, ਸਭ ਤੋਂ ਇੰਪੋਰਟੈਂਟ ਚੀਜ਼ ਕੀ ਹੈ ਕਿ ਜਦੋਂ ਬੱਚੇ ਨੇ ਬਾਹਰ ਜਾਣਾ ਨਾ, ਐਟਲੀਸਟ ਦੋ ਚੀਜ਼ਾਂ ਤੋਂ ਤੇ ਫੋਕਸ ਕਰੇ।
ਹੂੰ।
ਇੱਕ, ਚੰਗੀ ਐਜੂਕੇਸ਼ਨ ਲੈਣ ਜਾਵੇ।
ਜੀ।
ਅਗਰ ਉਹ ਚੰਗੀ ਐਜੂਕੇਸ਼ਨ ਲੈਣ ਜਾਏਗਾ ਨਾ, ਉਹਦਾ ਫਿਊਚਰ ਬਹੁਤ ਜਲਦੀ ਸੈਟਲਡ ਹੋ ਜਾਏਗਾ।
ਜੀ।
ਹੁਣ ਚੰਗੀ ਐਜੂਕੇਸ਼ਨ ਲੈਣ ਲਈ ਮੈਨੂੰ ਚੰਗਾ ਕਾਲਜ ਚਾਹੀਦਾ ਹੈ ਔਰ ਚੰਗਾ ਕੋਰਸ ਚਾਹੀਦਾ ਹੈ, ਔਰ ਚੰਗਾ ਕਾਲਜ ਔਰ ਚੰਗਾ ਕੋਰਸ ਤੁਹਾਨੂੰ ਕੋਈ ਚੰਗਾ ਕੰਸਲਟੈਂਟ ਹੀ ਦਵਾ ਸਕਦਾ।
ਬਿਲਕੁਲ। ਬਿਲਕੁਲ।
ਤਾਂ ਐਟਲੀਸਟ ਬੱਚਾ ਆਪਣੀ ਐਜੂਕੇਸ਼ਨ 'ਤੇ ਫੋਕਸ ਰੱਖੇ ਔਰ ਉੱਥੇ ਜਾ ਕੇ ਇਹ ਸੋਚੇ ਕਿ ਅਗਰ ਮੈਂ ਦੋ ਸਾਲ ਪੜ੍ਹਨ ਜਾ ਰਿਹਾ ਤਾਂ ਦੋ ਸਾਲ ਦੇ ਵਿੱਚ ਮੈਂ ਜੈਨੂਅਨ ਪੜ੍ਹਾਂ, ਪੜ੍ਹਾਈ ਤੋਂ ਬਾਅਦ ਮੈਨੂੰ ਵਰਕ ਪਰਮਿਟ ਮਿਲੇ ਤਾਂ ਕਿ ਮੈਂ ਈਜ਼ੀਲੀ ਪੀ ਆਰ ਸੈਟਲ ਕਰ ਸਕਾਂ।
ਹੂੰ। ਬਿਲਕੁਲ। ਸਰ, ਤੁਹਾਨੂੰ ਰਿਫਿਊਜ਼ਰਾਂ ਦਾ ਡਾਕਟਰ ਵੀ ਕਿਹਾ ਜਾਂਦਾ ਹੈ। ਆਪਾਂ ਵੀ ਕਈ ਵਾਰ ਦੇਖਦੇ ਹਾਂ ਅੱਠ ਅੱਠ ਨੌ ਨੌ ਰਿਫਿਊਜ਼ਲ ਆਉਂਦੇ ਆ ਜਾਂਦੇ, ਲੇਕਿਨ ਫਿਰ ਵੀ ਤੁਸੀਂ ਤੇਰਾਂ ਦਿਨਾਂ ਦੇ ਵਿੱਚ Visa ਲਗਵਾ ਰਹੇ ਹੋ, ਤੇਈ ਦਿਨਾਂ ਦੇ ਵਿੱਚ ਲਗਵਾ ਰਹੇ ਹੋ, ਈਵਨ ਕਿਸੇ ਦਾ ਤਾਂ ਤਿੰਨ ਦਿਨਾਂ ਦੇ ਵਿੱਚ ਹੀ ਲਗਵਾ ਦਿੰਦੇ ਹੋ। ਕਿੱਦਾਂ ਉਹ ਪੋਸੀਬਲ ਹੈ?
ਮੈਮ ਦੇਖੋ, ਰਿਫਿਊਜ਼ਲ ਆਉਣ ਦਾ ਕਾਰਨ ਕੀ ਹੁੰਦਾ ਹੈ ਕਿ ਤੁਹਾਡਾ ਜਿਹੜਾ Visa ਆਫੀਸਰ ਹੈ ਕਨਵਿੰਸ ਨਹੀਂ ਹੈ।
ਜੀ। ਬਿਲਕੁਲ।
ਅਗਰ ਬੱਚਾ ਐਲੀਜੀਬਲ ਹੈ, ਉਹਨੇ Visa ਅਪਲਾਈ ਕੀਤਾ, ਬਟ Visa ਆਫੀਸਰ ਨੇ Visa ਨਹੀਂ ਦਿੱਤਾ ਕਿਉਂਕਿ ਐਲੀਜੀਬਲ ਨਹੀਂ ਸੀਗਾ, ਐਲੀਜੀਬਲ ਸੀਗਾ ਸੌਰੀ, ਬਟ Visa ਆਫੀਸਰ ਨੇ ਕਨਵਿੰਸ ਨਹੀਂ ਕੀਤਾ।
ਹੂੰ। ਹੂੰ।
ਤਾਂ ਸਾਨੂੰ ਇਹ ਸਮਝਣਾ ਬਹੁਤ ਜ਼ਰੂਰੀ ਕਿ ਰਿਫਿਊਜ਼ਲ ਆਉਣ ਦਾ ਕਾਰਨ ਕੀ ਹੁੰਦਾ ਹੈ।
ਜੀ।
ਬਹੁਤ ਸਾਰੇ ਬੱਚਿਆਂ ਦੇ Visa ਰਿਫਿਊਜ਼ ਹੁੰਦਾ, ਐਜ਼ it is ਰੀਅਪਲਾਈ ਕਰ ਲੈਂਦੇ ਬਿਨਾਂ ਕਾਰਨ ਲੱਭੇ।
ਠੀਕ ਹੈ।
ਤੁਸੀਂ ਜਦ ਤੱਕ ਕਾਰਨ ਲੱਭੋਗੇ ਤੁਹਾਨੂੰ ਸਮਝ ਨਹੀਂ ਆਉਣਾ।
ਜੀ।
ਤਾਂ ਅਸੀਂ ਕਾਰਨ ਲੱਭਦੇ ਹਾਂ, ਕਾਰਨ ਲੱਭ ਕੇ ਉਸ ਤੁਹਾਨੂੰ ਉਹਦੀ ਉਹਦੀ ਕਵਰਿੰਗ ਲੈਟਰ ਬਣਾਉਂਦੇ ਹਾਂ ਔਰ ਕਿਤੇ ਨਾ ਕਿਤੇ ਫਾਈਲ ਦੇ ਵਿੱਚ ਆਪ ਉਸ ਕੇਸ ਦੇ ਵਿੱਚ ਇਨਵੋਲਵ ਹੋ ਜਾਣਾ ਤਾਂ ਕਿ ਬੱਚੇ ਨੂੰ ਇਹ ਸਮਝਾ ਸਕੀਏ ਕਿ ਇਹ ਡਾਕੂਮੈਂਟੇਸ਼ਨ ਤੈਨੂੰ ਜ਼ਰੂਰੀ ਹੈ, ਅਗਰ ਤੂੰ ਇਹ ਡਾਕੂਮੈਂਟੇਸ਼ਨ ਲਗਾਏਂਗਾ ਤੇਰਾ Visa ਆਏਗਾ, ਅਗਰ ਨਹੀਂ ਲਗਾਏਂਗਾ ਤਾਂ Visa ਨਹੀਂ ਆਏਗਾ।
ਹੂੰ। ਜੀ। ਅੱਛਾ, ਆਪਾਂ ਗੱਲ ਕਰ ਰਹੇ ਇੱਕ ਸੌ ਪੰਜਾਹ ਪਲੱਸ ਜਿਹੜੇ ਤੁਹਾਡੇ ਪਾਸਪੋਰਟਸ ਆਏ ਹੋਏ ਅੱਜ ਸਟੂਡੈਂਟਸ ਨੂੰ ਤੁਸੀਂ ਪ੍ਰੋਵਾਈਡ ਕਰੋਗੇ, ਕਿੰਨਾ ਕੁ ਜ਼ਿਆਦਾ ਤੁਹਾਨੂੰ ਐਕਸਾਈਟਮੈਂਟ ਹੋ ਰਹੀ ਹੈ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਮੈਮ ਬਹੁਤ ਐਕਸਾਈਟਮੈਂਟ। ਰੀਜ਼ਨ ਕੀ ਹੈ, Vision Group ਦੀ ਟੀਮ ਦੇ ਐਫਰਟਸ ਹੈ।
ਬਿਲਕੁਲ।
ਅੱਜ ਅਗਰ ਕੋਈ ਬੱਚਾ ਸਾਡੇ ਕੋਲ Visa ਲਗਾਉਣ ਆ ਰਿਹਾ, ਆਲਮੋਸਟ ਤਿੰਨ ਸਾਢੇ ਤਿੰਨ ਮਹੀਨੇ ਸਾਡੇ ਨਾਲ ਟੱਚ ਵਿੱਚ ਰਹਿੰਦਾ ਹੈ।
ਹੂੰ।
ਤਿੰਨ ਸਾਢੇ ਤਿੰਨ ਮਹੀਨੇ 'ਚ ਉਹਦਾ ਇੱਕ ਸੁਪਨਾ ਹੁੰਦਾ ਹੈ ਕਿ ਉਹਦਾ ਉਹਨੇ ਬਾਹਰ ਜਾਣਾ ਹੈ। ਉਸ ਤੋਂ ਬਾਅਦ ਉਹ ਸਾਡੀ ਟੀਮ ਨੂੰ ਮਿਲਦਾ ਹੈ, ਟੀਮ ਪੂਰੇ ਐਫਰਟਸ ਲਗਾ ਰਹੀ ਹੈ, ਚਾਹੇ ਉਹ ਸਾਡੇ ਕਾਉਂਸਲਰਸ ਹੈ, ਚਾਹੇ ਉਹ ਸਾਡੀ ਆਪਰੇਸ਼ਨ ਟੀਮ ਹੈ, ਚਾਹੇ ਉਹ ਸਾਡੀ ਫਾਈਲਿੰਗ ਟੀਮ ਹੈ, ਉਹਨਾਂ ਦੇ ਐਫਰਟਸ ਦੇ ਨਾਲ ਉਸ ਬੱਚੇ ਦਾ Visa ਹੋ ਗਿਆ।
ਹੂੰ। ਬਿਲਕੁਲ।
ਉਹ Visa ਸਿਕਿਉਰ ਕਰਕੇ ਕਿਤੇ ਨਾ ਕਿਤੇ ਸਾਨੂੰ ਲੱਗਦਾ ਅਸੀਂ ਤਿੰਨ ਮਹੀਨੇ ਚਾਰ ਮਹੀਨੇ ਮਿਹਨਤ ਕੀਤੀ, ਉਹ ਸਾਨੂੰ ਉਹਦਾ ਫਲ ਮਿਲਿਆ।
ਜੀ।
ਤਾਂ ਡੇਢ ਸੌ ਤੋਂ ਜ਼ਿਆਦਾ ਪਾਸਪੋਰਟ ਡਿਸਟਰੀਬਿਊਟ ਕਰਨ ਜਾ ਰਹੇ ਹਾਂ, ਤੇ ਕਿਤੇ ਨਾ ਕਿਤੇ ਇਸ ਚੀਜ਼ ਦਾ ਬੜਾ ਮਾਣ ਹੈ ਕਿ ਉਹਨਾਂ ਬੱਚਿਆਂ ਸੁਪਨਾ ਪੂਰਾ ਕੀਤਾ ਜਿਹੜਾ ਸਾਡੇ ਲਈ, ਜਿਹੜੇ ਬੱਚਿਆਂ ਸੁਪਨਾ ਸੀਗਾ ਔਰ ਅਸੀਂ ਉਹਨੂੰ ਸੁਪਨੇ ਨੂੰ ਹਕੀਕਤ ਵਿੱਚ ਬਦਲਿਆ। ਮੈਮ
ਬਿਲਕੁਲ। ਤੇ ਕਿੰਨੇ ਦਿਨਾਂ ਦੇ ਵਿੱਚ ਮੋਸਟਲੀ ਜਿਹੜੇ Visa ਲੱਗੇ ਹੋਏ ਆ?
ਮੈਮ ਆਲਮੋਸਟ ਲੈ ਕੇ ਚੱਲੋ ਕਿ ਜਿਹੜੇ ਡੇਢ ਸੌ ਪਾਸਪੋਰਟ ਅਸੀਂ ਮਈ ਦੋ ਹਜ਼ਾਰ ਚੌਵੀ ਇੰਟੇਕ ਦੇ ਡਿਸਟਰੀਬਿਊਟ ਕਰ ਰਹੇ ਹਾਂ ਔਰ ਇਹਨਾਂ ਦੇ ਵਿੱਚ ਅਪਰੋਕਸੀਮੇਟਲੀ ਟਾਈਮ ਹੋਈ ਹੈ ਦੋ ਤੋਂ ਢਾਈ ਮਹੀਨੇ ਦਾ ਪੂਰਾ ਪ੍ਰੋਸੈਸ ਸੀਗਾ, ਪਰ ਕਈ ਵੀਜ਼ੇ ਜਿਹੜੇ ਗ੍ਰਾਂਟ ਉਹ ਬਾਈ ਬਾਈ ਦਿਨਾਂ 'ਚ ਵੀ ਹੋਏ ਆ।
ਜੀ।
ਬਟ ਯੈਸ, ਤੁਸੀਂ ਸਾਡੇ ਕੋਲ ਜਿਹੜੇ ਬੱਚੇ ਇਨਰੋਲਮੈਂਟ ਕਰਾਉਣ ਆਏ ਸੀ ਉਹ Visa ਤੱਕ ਦੋ ਤੋਂ ਢਾਈ ਮਹੀਨੇ ਦਾ ਪ੍ਰੋਸੈਸ ਟਾਈਮ ਲੱਗਾ।
ਸਰ, ਜਿਵੇਂ ਆਪਾਂ ਸਟੂਡੈਂਟਸ ਦੀ ਗੱਲ ਕਰੀਏ, ਬਹੁਤ ਜ਼ਿਆਦਾ ਧੱਕੇ ਖਾ ਕੇ ਆਉਂਦੇ, ਕਈ ਵਾਰੀ ਪੈਸੇ ਵੀ ਉਹਨਾਂ ਦੇ ਜਿਹੜੇ ਰੱਖ ਲੈਂਦੇ ਨੇ ਏਜੰਟਸ, ਫਿਰ ਜਦੋਂ ਆਉਂਦੇ ਨੇ Visa ਉਹਨਾਂ ਦਾ ਲੱਗ ਜਾਂਦਾ, ਹਫ਼ਤੇ ਕੁ ਦੇ ਵਿੱਚ ਲੱਗ ਜਾਂਦਾ, ਕਿੰਨੀ ਕੁ ਖੁਸ਼ੀ ਹੁੰਦੀ ਹੈ ਤੇ ਮਨ ਨੂੰ ਕਿੰਨੀ ਕੁ ਮਤਲਬ ਕਿ ਇੱਥੇ ਆਪਾਂ ਕਹਿੰਦੇ ਦੁੱਖ ਹੁੰਦਾ ਕਿ ਇੰਨੇ ਜ਼ਿਆਦਾ ਧੱਕੇ ਖਾ ਕੇ, ਇੰਨੇ ਜ਼ਿਆਦਾ ਪੇ- ਪੈਸੇ ਜਿਹੜੇ ਆ ਅ, ਕਿਤੇ ਹੋਰ ਫਸਾ ਕੇ ਤੇ ਅੱਜ ਸਾਡੇ ਕੋਲ ਹੈ, ਦੁੱਖ ਹੁੰਦਾ ਹੈ?
ਮੈਮ, ਹੰਡਰਡ ਪਰਸੈਂਟ ਉਹਨਾਂ ਨੂੰ ਦੁੱਖ ਹੁੰਦਾ, ਉਹਨੂੰ ਲੱਗਦਾ ਹੈ ਕਿ ਯਾਰ ਕਿ ਮੈਂ ਐਲੀਜੀਬਲ ਸੀਗਾ, ਮੇਰਾ ਮੇਰਾ ਫਿਰ ਵੀ Visa ਰਿਫਿਊਜ਼ ਕਰਾਇਆ ਗਿਆ, ਏਜੰਟ ਨੇ ਸਹੀ ਤਰ੍ਹਾਂ ਫੋਕਸ ਨਹੀਂ ਕੀਤਾ।
ਬਿਲਕੁਲ। ਹੂੰ।
ਦੂਸਰਾ ਕਿ ਜਦੋਂ ਦਾ Visa ਲੱਗਦਾ, ਉਹਨੂੰ ਖੁਸ਼ੀ ਹੁੰਦੀ ਕਿ ਉਹਨੂੰ ਪਤਾ ਹੁੰਦਾ ਕਿ ਮੈਂ ਇਹ ਜਿਹੜਾ ਸੁਪਨਾ ਹੈ ਉਹਦਾ ਇਕੱਲੇ ਦਾ ਨਹੀਂ, ਉਹਦੇ ਪੂਰੇ ਪਰਿਵਾਰ ਦਾ ਹੈ।
ਬਿਲਕੁਲ।
ਤਾਂ ਉਹਨੂੰ ਇਹ ਵੀ ਇਸ ਚੀਜ਼ ਦੀ ਖੁਸ਼ੀ ਹੁੰਦੀ ਕਿ ਮੇਰੇ ਪਰਿਵਾਰ ਦਾ ਸੁਪਨਾ, ਮੇਰਾ ਸੁਪਨਾ ਪੂਰਾ ਹੋ ਗਿਆ ਬਾਹਰ ਜਾਣ ਦਾ। ਉਹ ਕਿਤੇ ਨਾ ਕਿਤੇ ਉਸ ਚੀਜ਼ ਲਈ ਸਾਨੂੰ ਲੱਗਦਾ ਕਿ ਇਹ ਬਹੁਤ ਜ਼ਰੂਰੀ ਅੱਜ ਦੀ ਡੇਟ ਕੰਸਲਟੈਂਟ ਦੀ ਰਿਸਪੌਂਸਿਬਿਲਟੀ ਹੈ ਕਿ ਜਦੋਂ ਐਟਲੀਸਟ ਤੁਸੀਂ ਕਿਸੇ ਨੂੰ ਗਾਈਡ ਕਰੋ ਤਾਂ ਬਹੁਤ ਜੈਨੂਇਨ ਤਰੀਕੇ ਨਾਲ ਗਾਈਡ ਕਰੋ।
ਹੂੰ।
ਅਗਰ ਐਲੀਜੀਬਲ ਨਹੀਂ ਤਾਂ ਬਿਲਕੁਲ ਹੀ ਐਨਰੋਲਮੈਂਟ ਨਾ ਕਰੋ।
ਬਿਲਕੁਲ।
ਅਗਰ ਅਸੀਂ ਆਪਣੀ ਗੱਲ ਕਰੀਏ, ਸਾਡਾ ਪਿੱਛੇ ਕਈ ਟਾਈਮ ਤੋਂ ਰਿਜ਼ਲਟ ਹੰਡਰਡ ਪਰਸੈਂਟ ਆ ਰਿਹਾ। ਕਿਉਂ? ਅਸੀਂ ਹਮੇਸ਼ਾ ਐਲੀਜੀਬਲ ਬੱਚੇ ਨੂੰ ਕਿਹਾ, ਅਸੀਂ ਕਦੇ ਵੀ ਜਿਹੜਾ ਬੱਚਾ ਐਲੀਜੀਬਲ ਨਹੀਂ ਉਹਨੂੰ ਕਦੇ ਵੀ ਹਾਂ ਨਹੀਂ ਕਰਦੇ, ਕਿਉਂਕਿ ਸਾਨੂੰ ਪਤਾ ਹੈ ਕਿ ਅਗਰ Visa ਨਹੀਂ ਆਇਆ ਤਾਂ ਉਹਦਾ ਸੁਪਨਾ ਟੁੱਟ ਜਾਏਗਾ।
ਜੀ। ਬਿਲਕੁਲ।
ਐਫਰਟ ਸਾਰੇ ਲਗਾਉਂਦੇ ਆ, ਅਸੀਂ ਵੀ ਲਗਾਉਂਦੇ, ਹੋ ਸਕਦਾ ਸਾਡੀ ਵੀ ਰਿਫਿਊਜ਼ਲ ਆਉਂਦੀ ਹੋਏ, ਬਟ ਕਿਤੇ ਨਾ ਕਿਤੇ ਸਾਡਾ ਜ਼ੋਰ ਇਹੀ ਰਹਿੰਦਾ ਕਿ ਬੱਚੇ ਦਾ Visa ਹੀ ਅਸੀਂ ਸਿਕਿਉਰ ਕਰੀਏ।
ਹੂੰ। ਜੀ, ਅੱਜ ਇੱਕ ਸੌ ਪੰਜਾਹ ਤੋਂ ਪਲੱਸ ਜਿਹੜੇ ਆ ਪਾਸਪੋਰਟ ਜਿਹੜੇ ਲੱਗੇ, ਉਹ ਦੱਸੂਗੇ ਕਿਹੜੀ ਕਿਹੜੀ ਸਿਟੀਜ਼ ਤੋਂ ਜਿਹੜੇ ਆ ਲੋਕ ਆਏ ਹੋਏ ਨੇ?
ਮੈਮ, ਇਹਨਾਂ ਵਿੱਚ ਜ਼ਿਆਦਾ ਸਟੂਡੈਂਟ ਜਿਹੜੇ ਹੈ punjab ਤੋਂ ਹੈ, ਹਰਿਆਣਾ ਤੋਂ ਹੈ, ਦੋ ਤਿੰਨ ਬੱਚੇ ਜੇ ਐਂਡ ਕੇ ਤੋਂ ਵੀ ਆਏ ਹੈ, ਇੱਕ ਦੋ ਬੱਚੇ ਹਿਮਾਚਲ ਦੇ ਹੈ, ਜ਼ਿਆਦਾਤਰ ਬੱਚੇ punjab ਤੇ ਹਰਿਆਣਾ ਦੇ ਵਿੱਚ ਹੈ।
ਜੀ।
ਹਾਂਜੀ
ਤੇ ਸਰ, ਜਿਵੇਂ ਅੱਜ ਕੱਲ੍ਹ ਔਨਲਾਈਨ ਦਾ ਬਹੁਤ ਜ਼ਿਆਦਾ ਮਤਲਬ ਆਪਾਂ ਕਹਿ ਸਕਦੇ ਕਰੇਜ਼ ਆ, ਲੋਕ ਜਿਹੜੇ ਨੇ ਬ੍ਰਾਂਚਿਸ ਕਿੱਥੇ ਲੱਭੇ, ਕਿਵੇਂ ਲੱਭੇ, ਇੱਕ ਵਾਰੀ ਦੱਸ ਦੋਗੇ ਔਨਲਾਈਨ ਤੁਹਾਡੇ ਤੱਕ ਕਿੱਦਾਂ ਪਹੁੰਚਿਆ ਜਾ ਸਕਦਾ?
ਮੈਮ, ਦੇਖੋ ਸਾਡੇ ਕੋਲ ਦੋਨੋਂ ਸਰਵਿਸਿਜ਼ ਹੈ। ਸਾਡੀਆਂ ਪੰਜ ਬ੍ਰਾਂਚ ਹੈ, ਦੋ ਲੁਧਿਆਣੇ 'ਚ ਹੈ, ਇੱਕ ਪਟਿਆਲਾ, ਇੱਕ ਚੰਡੀਗੜ੍ਹ, ਇੱਕ ਕੁਰੂਕਸ਼ੇਤਰ, ਇੱਕ ਕੈਨੇਡਾ ਦੇ ਵਿੱਚ ਹੈ।
ਜੀ।
ਉਸ ਤੋਂ ਇਲਾਵਾ ਅਸੀਂ ਔਨਲਾਈਨ ਕਾਉਂਸਲਿੰਗ ਵੀ ਦੇ ਰਹੇ ਹਾਂ। ਅਗਰ ਕੋਈ ਬੱਚੇ ਨੇ ਸਾਡੇ ਨਾਲ ਸੰਪਰਕ ਕਰਨਾ, ਮੇਰੇ ਨਾਲ ਵਨ ਟੂ ਵਨ ਕਰਨਾ, ਸਾਡੀ ਔਨਲਾਈਨ ਕਾਉਂਸਲਿੰਗ ਵੈਬਸਾਈਟ ਜਾ ਕੇ ਬੁੱਕ ਕਰ ਲੇ। ਅਸੀਂ ਵਿਦਇਨ ਅ ਫਿਊ ਮਿੰਟਸ ਉਹਦੀ ਕਾਉਂਸਲਿੰਗ ਕਰ ਦਿੰਦੇ ਹਾਂ। ਜਿਹੜਾ ਬੱਚਾ ਐਲੀਜੀਬਲ ਹੁੰਦਾ ਹੈ ਉਹਦੀ ਅਸੀਂ ਫਟ ਔਨ the spot enrolment ਕਰਕੇ ਆਫਰ ਲੈਟਰ ਅਪਲਾਈ ਕਰਦੇ ਹਾਂ।
ਕਿਆ ਬਾਤ ਹੈ। ਸਰ, ਕੋਈ ਸਪੈਸ਼ਲ ਮੈਸੇਜ ਜੋ ਕਿ ਤੁਸੀਂ ਸਟੂਡੈਂਟਸ ਨੂੰ ਦੇਣਾ ਚਾਹੁੰਦੇ ਹੋ ਜਿਹੜੇ ਕੈਨੇਡਾ ਜਾ ਰਹੇ ਨੇ?
ਦੇਖੋ, ਇੱਕ ਚੀਜ਼ ਬੜੀ ਮੈਸੇਜ ਬੜਾ ਕਲੀਅਰ ਹੈ ਕਿ ਤੁਸੀਂ ਬਾਹਰ ਜਾਣਾ ਹੈ, ਬਿਲਕੁਲ ਜਾਓ, ਚੰਗੇ ਕੰਸਲਟੈਂਟ ਨੂੰ ਲੱਭੋ। ਬਹੁਤ ਸਾਰੇ ਮਾਰਕੀਟ ਚੰਗੇ ਕੰਸਲਟੈਂਟ ਵੀ, ਉਹਨਾਂ ਨਾਲ ਸੰਪਰਕ ਕਰੋ। ਦੂਸਰੀ ਚੀਜ਼ ਇਹ ਕਿ ਤੁਸੀਂ ਬਾਹਰ ਜਾਣ ਤੋਂ ਪਹਿਲਾਂ ਬੇਸਿਕ ਨੌਲੇਜ ਜ਼ਰੂਰ ਗੇਨ ਕਰਕੇ ਜਾਓ, ਤਾਂ ਕਿ ਤੁਹਾਨੂੰ ਸਮਝ ਆ ਸਕੇ ਕਿ ਤੁਹਾਨੂੰ ਬਾਹਰ ਜਾ ਕੇ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਸੋ ਆ ਲਓ ਜੀ, ਇੱਕ ਹੋਰ ਜਿਹੜਾ ਹੈ Visa ਆ ਚੁੱਕਿਆ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇੱਕ ਸੌ ਪੰਜਾਹ ਤੋਂ ਪਲੱਸ ਜਿਹੜੇ ਆ ਅੱਜ ਕੈਨੇਡਾ ਦੇ ਵੀਜ਼ੇ ਜਿਹੜੇ ਆ ਪਾਸਪੋਰਟ ਜਿਹੜੇ ਪ੍ਰੋਵਾਈਡ ਕੀਤੇ ਜਾ ਰਹੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਸਰ, ਤੁਹਾਡਾ ਗੁੱਡ ਨੇਮ?
ਮੇਰਾ ਨੇਮ ਜਗਦੀਪ ਮੈਮ।
ਸਰ, ਕਿੰਨੇ ਦਿਨਾਂ ਦੇ ਵਿੱਚ ਕੈਨੇਡਾ ਦਾ Visa ਆਇਆ ਹੈ?
ਮੇਰਾ ਮੈਮ ਪੱਚੀ ਦਿਨਾਂ ਦੇ ਵਿੱਚ Visa.
ਪੱਚੀ ਦਿਨਾਂ ਦੇ ਵਿੱਚ ਆ ਗਿਆ।
ਹਾਂਜੀ।
ਕਿੰਨੇ ਸਾਲ ਪੁਰਾਣਾ ਸੁਪਨਾ ਸੀਗਾ ਜੋ ਫਾਈਨਲੀ ਹੁਣ Vision Group ਨੇ ਸਿਰਫ ਪੱਚੀ ਦਿਨਾਂ ਦੇ ਵਿੱਚ ਪੂਰਾ ਕਰ ਦਿੱਤਾ?
ਮੈਮ ਹੋ ਗਏ ਸੀਗੇ ਦੋ ਕੁ ਸਾਲ।
ਦੋ ਇੱਕ ਸਾਲ। ਅੱਛਾ, ਪਹਿਲਾਂ ਕੋਈ ਰਿਫਿਊਜ਼ਲ ਸੀ?
ਹਾਂਜੀ ਹਾਂ, ਹੈਗੇ ਸੀਗੇ ਮੈਮ ਮੇਰੇ ਦੋ।
ਡਰ ਸੀਗਾ ਮਨ ਦੇ ਵਿੱਚ ਕਿ ਹੁਣ ਜਿਹੜਾ ਰਿਫਿਊ Visa ਨਾ ਲੱਗੂਗਾ, ਪਤਾ ਨਹੀਂ ਲੱਗੂਗਾ ਕਿ ਨਹੀਂ ਲੱਗੂਗਾ?
ਥੋੜ੍ਹਾ ਥੋੜ੍ਹਾ ਤਾਂ ਹੈਗਾ ਹੀ ਸੀਗਾ ਮੈਮ ਵੀ ਫਿਫਟੀ ਕੁ ਪਰਸੈਂਟ ਹੁੰਦਾ ਸੀਗਾ ਵੀ ਕਦੇ ਆ ਜਾਊਗਾ, ਕਦੇ ਨਹੀਂ ਆ ਜਾਊਗਾ, ਥੋੜ੍ਹਾ ਥੋੜ੍ਹਾ ਤਾਂ ਹੁੰਦਾ ਹੀ ਸੀਗਾ, ਪਰ ਥੋੜ੍ਹਾ ਜਿਹਾ ਯਕੀਨ ਮੈਮ 'ਤੇ ਹੈਗਾ ਸੀਗਾ ਵੀ ਲੱਗ ਜੂਗਾ ਵੀਜ਼ਾ।
ਜੀ।
ਸਾਹਿਲ ਸਰ ਨੇ ਬਹੁਤ ਹੈਲਪ ਕੀਤੀ ਸੀ, ਉਹਨਾਂ ਨੇ ਬਹੁਤ ਮੋਟੀਵੇਟ ਕੀਤਾ, ਕਹਿੰਦੇ ਵੀ ਤੁਹਾਡਾ Visa ਪੱਕਾ ਹੀ ਆ ਜਾਊਗਾ।
ਕਿੱਦਾਂ ਦਾ ਲੱਗ ਰਿਹਾ, Visa ਲੱਗ ਗਿਆ ਫਾਈਨਲੀ, ਸੁਪਨਾ ਜਿਹੜਾ ਸੀਗਾ ਦੋ ਸਾਲ ਦਾ ਉਹ ਪੂਰਾ ਹੋ ਗਿਆ।
ਬਹੁਤ ਵਧੀਆ ਲੱਗ ਰਿਹਾ ਮੈਮ, ਅੱਜ ਯਕੀਨ ਜਿਹਾ ਨਹੀਂ ਹਲੇ ਵੀ ਹੋ ਰਿਹਾ ਵੀ ਲੱਗ ਗਿਆ, ਬਟ ਫਿਰ ਵੀ ਮੇਰੇ ਹੱਥ 'ਚ ਮੇਰਾ ਪਾਸਪੋਰਟ ਹੈਗਾ।
ਬਿਲਕੁਲ। ਸੋ ਨਾਲ ਦੀ ਨਾਲ ਬਾਪੂ ਜੀ ਨਾਲ ਵੀ ਗੱਲ ਕਰਾਂਗੇ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ। ਠੀਕ ਠਾਕ ਬੇਟੇ।
ਫਾਈਨਲੀ ਮੁੰਡੇ ਦਾ Visa ਲੱਗ ਗਿਆ ਹੈ, ਪੱਚੀ ਦਿਨਾਂ ਦੇ ਵਿੱਚ ਜਿਹੜਾ ਹੈ Visa ਲੱਗ ਗਿਆ, ਕਿੰਨੇ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ। ਉਹ ਤਾਂ ਸਰ ਦੀ ਓ ਖੁਸ਼ੀ ਹੈ ਜਿਹਨੇ ਕਹਿ ਕੇ ਲਵਾਇਆ ਸਾਡਾ। ਅਸੀਂ ਤਾਂ ਵੈਸੇ ਕੰਮ ਹੋਰ ਗਏ ਸੀਗੇ, ਇਹਦੇ ਫਰੈਂਡ ਦੇ ਉਹਦੇ ਕਹਿਣ ਕਰਕੇ ਗਏ ਸੀਗੇ, ਪਰ ਉਹ ਕਹਿੰਦਾ ਲਾ ਦਿਓ ਤੁਸੀਂ ਮੇਰੇ ਕਰਕੇ।
ਜੀ ਜੀ।
ਹਾਂ, ਬਹੁਤ ਮਿਹਨਤ ਕੀਤੀ ਹੈ ਵਿਚਾਰਿਆਂ ਨੇ, ਬਹੁਤ ਵਧੀਆ, ਸਾਨੂੰ ਬਹੁਤ ਸਮੋਸ ਹੋ ਰਿਹਾ।
ਅੱਛਾ, Vision Group ਬਾਰੇ ਕਿੱਧਰੋਂ ਪਤਾ ਲੱਗਿਆ?
ਮੈਮ, ਮੇਰਾ ਫਰੈਂਡ ਕਰਦਾ ਸੀਗਾ ਮੇਰੇ ਨਾਲ ਹੀ ਉੱਥੇ, ਉਹ ਚਲਿਆ ਗਿਆ ਸੀਗਾ, ਉਹਦੀਆਂ ਵੀ ਦੋ ਕੁ ਰਿਫਿਊਜ਼ਲਾਂ ਸੀਗੀਆਂ। ਉਹਨੇ ਦੱਸਿਆ ਸੀਗਾ, ਕਹਿੰਦਾ ਇੱਕ ਵਾਰ ਵੀ ਵਿਜ਼ਿਟ ਕਰਕੇ ਆ ਆਫਿਸ। ਫਿਰ ਜਦੋਂ ਵਿਜ਼ਿਟ ਕੀਤਾ ਆਫਿਸ, ਫਿਰ ਸਰ ਨੇ ਸਾਨੂੰ ਮੋਟੀਵੇਟ ਹੀ ਬਹੁਤ ਕੀਤਾ ਅਤੇ ਅਸੀਂ ਉੱਦਣ ਹੀ ਆਫਰ ਲੈਟਰ ਅਪਲਾਈ ਕਰਤੀ ਸੀਗੀ ਅਤੇ ਉਹ ਤੋਂ ਬਾਅਦ Visa ਆ ਗਿਆ ਜੀ।
ਜੀ ਜੀ। ਅੱਛਾ, ਕੈਨੇਡਾ ਦੀ ਆਪਾਂ ਗੱਲ ਕਰ ਰਹੇ, ਦੋ ਹਜ਼ਾਰ ਚੌਵੀ ਲੱਗਦੇ ਹੀ ਸਾਰੇ ਜਿਹੜੇ ਰੂਲਸ ਬਹੁਤ ਜ਼ਿਆਦਾ ਨਵੇਂ ਆ ਗਏ, ਬਹੁਤ ਜ਼ਿਆਦਾ ਡਿਫੀਕਲਟੀਜ਼ ਆ ਗਈ ਹੈ। ਮਨ ਦੇ ਵਿੱਚ ਸੀਗਾ ਕਿ Visa ਨਹੀਂ ਲੱਗੂਗਾ, ਕੋਈ ਡਿਫੀਕਲਟੀਜ਼ ਨਾ ਆ ਜਾਏ, ਕੋਈ ਪ੍ਰੋਬਲਮ ਨਾ ਕ੍ਰੀਏਟ ਹੋ ਜਾਏ?
ਨਹੀਂ ਮੈਮ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਸੀਗੀ। ਹੁਣ ਕੁਛ ਐਂ ਸੀਗਾ ਵੀ ਐਸ ਟੀ ਐਸ ਕੈਟਾਗਰੀ ਜ਼ਿਆਦਾ ਵੀ ਚੱਲ ਰਹੀ ਆ ਅਤੇ ਉਹਦੇ ਕਰਕੇ ਫਿਰ ਹੈਗਾ ਸੀਗਾ ਵੀ ਆ ਜਾਊਗਾ Visa.
ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ?
ਬਸ ਕੁਛ ਨਹੀਂ, ਬਹੁਤ ਬਹੁਤ thank you vision group the sorry team ਦਾ।
ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਜਿਹੜਾ ਹੈ Vision Group ਵੱਲੋਂ ਇੱਕ ਸੌ ਪੰਜਾਹ ਤੋਂ ਪਲੱਸ ਜਿਹੜੇ ਪਾਸਪੋਰਟ ਦਿੱਤੇ ਜਾ ਰਹੇ ਨੇ, ਤੇ ਅੱਜ ਸਾਡੇ ਨਾਲ ਇੱਕ ਨੌਜਵਾਨ ਮੌਜੂਦ ਹੈ। ਸਰ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਗੁੱਡ ਨੇਮ?
ਸਤਿ ਸ਼੍ਰੀ ਅਕਾਲ ਮੈਮ। ਸਿਮਰਤਪਾਲ ਸਿੰਘ ਜੀ।
ਸਿਮਰਤ ਜੀ। ਪਹਿਲਾਂ ਤਾਂ ਇਹ ਦੱਸੋ, ਕੈਨੇਡਾ ਦਾ Visa ਲਵਾਇਆ ਹੈ ਕਿ ਕਿੰਨੇ ਦਿਨਾਂ ਦੇ ਵਿੱਚ ਆਇਆ?
ਮੈਮ, ਮੇਰਾ ਚਾਰ ਮੰਥ ਦੇ ਵਿੱਚ ਵਿੱਚ ਦੀ ਆਇਆ ਸਪਾਊਸ Visa ਜੀ।
ਜੀ, ਚਾਰ ਦਿਨ ਦੇ ਵਿੱਚ ਆ ਗਿਆ।
ਹਾਂਜੀ।
ਉਮੀ ਚਾਰ ਮੰਥ ਦੇ ਵਿੱਚ ਆਇਆ।
ਚਾਰ ਮੰਥ ਜੀ। ਹਾਂਜੀ।
ਅੱਛਾ, ਉਮੀਦ ਸੀਗੀ ਕਿ ਸਿਰਫ ਚਾਰ ਮਹੀਨੇ ਦੇ ਵਿੱਚ Visa ਆ ਜਾਊਗਾ? ਕਿਉਂਕਿ ਕਾਫੀ ਕਾਫੀ ਟਾਈਮ ਲੱਗ ਜਾਂਦਾ ਹੈ।
ਹਾਂਜੀ, ਡਰ ਸੀਗਾ ਜੀ ਕਿਹੜੇ ਰੂਲ ਚੇਂਜ ਹੋ ਗਏ, ਬਟ ਆ ਗਿਆ ਜੀ, ਖੁਸ਼ੀ ਆਈ ਬਹੁਤ ਜੀ।
ਆ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਆ ਮੈਮ, ਯਕੀਨ ਨਹੀਂ ਹੋਇਆ ਸੀ ਕਿੱਦੇ ਆਇਆ ਸੀਗਾ ਜੀ।
ਅੱਛਾ, ਕੀ ਕਹਿਣਾ ਚਾਹੋਗੇ Vision Group ਬਾਰੇ?
ਬਹੁਤ ਵਧੀਆ ਨੇ ਮੈਮ, ਇੱਥੋਂ ਹੀ ਫਾਈਲ ਲਵਾਉਣੀ ਚਾਹੀਦੀ ਹੈ ਜੀ ਸਾਰੇ।
ਤੇ ਤੁਹਾਨੂੰ ਕਿੱਧਰੋਂ ਪਤਾ ਲੱਗਿਆ ਸੀ Vision Group ਤੋਂ ਜਿਹੜੇ ਆਪਣਾ Visa ਲਵਾਉਣਾ ਚਾਹੀਦਾ?
ਮੇਰੇ ਚਾਚਾ ਜੀ ਨੇ ਮੈਮ, ਉਹਨਾਂ ਨੇ ਆਪਦੀ ਫੈਮਿਲੀ ਦਾ ਲਵਾਇਆ ਸੀ, ਉਹਨਾਂ ਨੇ ਰੈਫਰੈਂਸ ਦਿੱਤੀ ਸੀ ਜੀ ਉਰੇ ਦੀ।
ਕੀ ਬਾਤ ਹੈ। ਅੱਛਾ, ਇਹਨਾਂ ਦੇ ਸਟਾਫ ਬਾਰੇ ਕੀ ਕਹਿਣਾ ਚਾਹੋ?
ਬਹੁਤ ਵਧੀਆ ਮੈਮ, ਉਹ ਵੀ ਫੁੱਲ ਘੈਂਟ ਹੈ ਜੀ।
ਤੇ ਤੁਹਾਨੂੰ ਪਰਸਨਲੀ ਇੱਥੇ ਇੱਧਰੋਂ Visa ਲਵਾ ਕੇ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਉਹ ਵੀ ਵਧੀਆ ਮੈਮ ਪੂਰਾ ਜੀ।
ਮੈਂ ਹੁਣ ਕਿੰਨੇ ਸਾਲ ਦਾ ਜਿਹੜਾ ਅ, ਕੋਸ਼ਿਸ਼ ਕਰ ਰਹੇ ਸੀ ਜੋ ਫਾਈਨਲੀ Vision Group ਨੇ ਪੂਰੀ ਕਰ ਦਿੱਤੀ,
ਤਿੰਨ ਸਾਲ ਦੇ ਲੱਗੇ ਹੋਏ ਸੀ ਮੈਮ ਇੱਧਰ ਜੀ।
ਤੇ ਫਾਈਨਲੀ ਹੁਣ ਜਿਹੜੀ ਕੋਸ਼ਿਸ਼ ਹੈ ਪੂਰੀ ਹੋ ਗਈ।
ਹੁਣ ਜਾਣਾ ਜੀ, ਹਾਂਜੀ, ਹੁਣ ਖੁਸ਼ੀ ਪੂਰੀ ਹੋਈ ਹੈ ਜੀ।
ਸੁਪਨਾ ਸੀਗਾ ਬਾਹਰ ਜਾਣ ਦਾ?
ਹਾਂਜੀ, ਪੂਰਾ ਸੀਗਾ ਜੀ।
ਕੀ ਬਾਤ ਹੈ।